ਤਰਨਤਾਰਨ ਦੇ ਪਿੰਡ ਲੋਹਕਾ ਨਜ਼ਦੀਕ ਟੁੱਟੀ ਨਹਿਰ, ਕਿਸਾਨਾਂ ਦੀ ਕਈ ਏਕੜ ਫ਼ਸਲ ਪਾਣੀ ਵਿੱਚ ਡੁੱਬੀ। ਤਰਨਤਾਰਨ ਦੇ ਪਿੰਡ ਲੋਹਕਾ ਨਜ਼ਦੀਕ ਟੁੱਟੀ ਨਹਿਰ, ਕਿਸਾਨਾਂ ਦੀ ਕਈ ਏਕੜ ਫ਼ਸਲ ਪਾਣੀ ਵਿੱਚ ਡੁੱਬੀ। ਜਿਕਰਯੋਗ ਹੈ ਕਿ ਪਿਛਲੇ ਸਾਲ ਵੀ ਇਹ ਨਹਿਰ ਟੁੱਟ ਗਈ ਸੀ। ਨਹਿਰ ਵਿੱਚ ਪਾੜ ਪੈਣ ਕਰਕੇ ਸੈਂਕੜੇ ਏਕੜ ਪੈਲੀ ਵਿੱਚ ਹੜ੍ਹਾਂ ਵਰਗੇ ਹਾਲਾਤ ਬਣ ਚੁੱਕੇ ਹਨ। ਪ੍ਰਸ਼ਾਸਨ ਤੁਰੰਤ
ਦੋਸਤੋ, ਮੈਂ ਅੱਜ ਪੱਟੀ ਵਿਧਾਨ ਸਭਾ ਹਲਕੇ ਦੇ ਪਿੰਡ ਲੋਹਕਾ ਦੇ ਵਿੱਚੋਂ ਦੀ ਲੰਘਦੀ ਨਹਿਰ ਦੇ ਲਾਗੇ ਖੜਾ ਹਾਂ, ਜਿਹੜੀ ਜੋੜੇ ਪੁਲ ਤੋਂ ਜੋੜੇ ਪੁਲ ਦੀ ਹੋ ਕੇ ਗਾਂਹ ਜਾਂਦੀ ਹੈ। ਅੱਜ ਮੈਨੂੰ ਬੜੇ ਦੁੱਖ ਦੀ ਗੱਲ ਹੈ ਕਿ ਅੱਜ ਸਵੇਰੇ 8 ਵਜੇ ਦਾ ਨਹਿਰ 'ਚ ਪਾੜ ਪਿਆ। ਤਕਰੀਬਨ ਲੋਹਕਿਆਂ ਦੀ ਸੈਂਕੜੇ ਏਕੜ ਪੈਲੀ ਜਿਹੜੀ ਉਹ ਬਰਬਾਦ ਹੋ ਚੁੱਕੀ ਹੈ। ਇਸੇ ਜਗ੍ਹਾ ਤੋਂ ਅੱਜ ਤੋਂ ਮਹੀਨਾ ਪਹਿਲਾਂ ਵੀ ਪਾੜ ਪਿਆ ਸੀ ਔਰ ਉਦੋਂ ਵੀ ਜਦੋਂ ਪੂਰਿਆ ਗਿਆ, ਫਰਜ਼ ਬਣਦਾ ਹੈ। ਔਰ ਮੈਂ ਪੁੱਛਣਾ ਚਾਹੁੰਦਾ ਹਾਂ ਕਿ ਅੱਜ ਤਰਨਤਾਰਨ ਜ਼ਿਲ੍ਹੇ ਦਾ ਡੀਸੀ ਜਾਂ ਐਸਡੀਐਮ ਸਾਡੇ ਪੱਟੀ ਦੇ ਜਾਂ ਹੋਰ ਕੋਈ ਅਧਿਕਾਰੀ ਮਿੰਟੋ ਮਿੰਟ ਹੀ ਪਹੁੰਚ ਸਕਦੇ ਇੱਥੇ? ਕਿੱਥੇ ਸੁੱਤੇ ਪਏ ਨੇ? ਜੇ ਕਿਸੇ ਗਰੀਬ ਦਾ ਕੋਠਾ ਢਾਉਣਾ ਹੋਵੇ ਤੇ ਜੇਸੀਬੀ ਮਸ਼ੀਨ ਫਟਾਫਟ ਆ ਜਾਂਦੀ ਹੈ। ਤੇ ਅੱਜ ਜਿੱਥੇ ਲੋਕਾਂ ਦੀ ਸੈਂਕੜੇ ਏਕੜ ਪੈਲੀ ਬਰਬਾਦ ਹੋ ਰਹੀ ਹੈ, ਝੋਨੇ ਦੀਆਂ ਪਨੀਰੀਆਂ ਖਤਮ ਹੋ ਰਹੀਆਂ ਨੇ, ਲੋਕਾਂ ਨੇ ਇੱਥੇ ਫਸਲਾਂ ਬਰਬਾਦ ਹੋ ਰਹੀਆਂ ਨੇ, ਕੋਈ ਕਿਸੇ ਨੂੰ ਫਿਕਰ ਨਹੀਂਗਾ। ਔਰ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਤੁਰੰਤ ਹਰਕਤ ਵਿੱਚ ਆਣ ਕੇ ਇਸ ਜਗ੍ਹਾ ਤੇ ਬੜੀਆਂ ਬੜੀਆਂ ਪੋਕਲਾਈਨਾਂ ਔਰ ਇਰੀਗੇਸ਼ਨ ਡਿਪਾਰਟਮੈਂਟ ਨੂੰ ਮੈਂ ਕਹਿਣਾ ਚਾਹੁੰਦਾ ਕਿ ਜਿੱਥੋਂ ਨਹਿਰ ਸ਼ੁਰੂ ਹੁੰਦੀ ਹੈ ਉੱਥੋਂ ਨਹਿਰ ਬੰਦ ਕੀਤੀ ਜਾਵੇ ਔਰ ਇਹਦੇ ਪਾੜ ਨੂੰ ਪੂਰਨ ਵਾਸਤੇ ਤੁਰੰਤ ਇਰੀਗੇਸ਼ਨ ਡਿਪਾਰਟਮੈਂਟ ਤੇ ਸਾਡਾ ਪ੍ਰਸ਼ਾਸਨ, ਸਾਡੇ ਮਾਣਯੋਗ ਡੀਸੀ ਸਾਹਿਬ ਤਰਨਤਾਰਨ ਦੇ, ਪੱਟੀ ਦੇ ਐਸਡੀਐਮ ਸਾਹਿਬ ਤੁਰੰਤ ਹਰਕਤ ਵਿੱਚ ਆਉਣ। ਅੱਜ ਹੁਣ 12 ਵੱਜ ਗਏ ਨੇ, 8 ਵਜੇ ਦੀ ਨਹਿਰ ਟੁੱਟੀ ਹੈ, ਲੋਕ ਧਰਨਾ ਮਾਰ ਕੇ ਬੈਠੇ ਆ, ਪ੍ਰਸ਼ਾਸਨ ਸੁੱਤਾ ਪਿਆ। ਵਰਕਿੰਗ ਡੇ, ਅੱਜ ਛੁੱਟੀ ਵਾਲਾ ਦਿਨ ਨਹੀਂਗਾ, ਮੰਗਲਵਾਰ ਦਾ ਦਿਨ ਹੈ। ਅੱਜ ਸਰਕਾਰ ਨੂੰ ਹਰਕਤ ਵਿੱਚ ਆਣ ਕੇ ਕੰਮ ਕਰਨਾ ਚਾਹੀਦਾ। ਇਹ ਬਹੁਤ ਹੀ ਘਟੀਆ ਕਾਰਵਾਈ ਹੈ। ਲੋਕਾਂ ਦਾ ਨੁਕਸਾਨ ਵੇਖ ਕੇ ਰੋਣ ਨਿਕਲਦਾ ਲੋਕਾਂ ਦਾ ਕਿ ਅੱਜ ਸਾਰੀ ਪੈਲੀ ਘੱਟੋ ਘੱਟ 100-150 ਕਿੱਲਾ ਬਰਬਾਦ ਹੋ ਗਈ ਹੈ ਤੇ ਜਿਸ ਤਰੀਕੇ ਨਾਲ ਜਿੰਨੀ ਤੇਜ਼ੀ ਨਾਲ ਪਾਣੀ ਚੱਲ ਰਿਹਾ ਤੇ ਹੋ ਸਕਦਾ ਸ਼ਾਮ ਤੱਕ ਕਿੰਨੇ ਕਿੱਲੇ ਬਰਬਾਦ ਹੋਣੇ ਨੇ। ਔਰ ਮੈਂ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਕਿ ਤੁਰੰਤ ਹਰਕਤ ਚ ਆਣ ਕੇ ਬੰਦ ਕਰਾਉਣ। ਔਰ ਮੈਂ ਜ਼ਿੰਮੇਵਾਰੀ ਦੇ ਨਾਲ, ਮੈਨੂੰ ਵੇਖ ਕੇ ਬੜਾ ਦੁੱਖ ਹੋਇਆ ਹੈ ਕਿ ਅੱਜ ਸਾਡੇ ਸੈਂਕੜੇ ਭਰਾ ਜਿਹੜੇ ਆ, ਉਹਨਾਂ ਦੇ ਘਰ, ਉਹਨਾਂ ਦੀਆਂ ਪੈਲੀਆਂ ਬਰਬਾਦ ਹੋ ਰਹੀਆਂ, ਪਰ ਪ੍ਰਸ਼ਾਸਨ ਨਾਂ ਦੀ ਚੀਜ਼ ਇੱਥੇ ਦਿਖਾਈ ਕੋਈ ਨਹੀਂ ਦਿੰਦੀ। ਲੋਕ ਅੱਕ ਕੇ ਸੜਕ ਤੇ ਧਰਨਾ ਮਾਰਨ ਵਾਸਤੇ ਮਜਬੂਰ ਹੋਏ ਨੇ ਔਰ ਪ੍ਰਸ਼ਾਸਨ ਨੂੰ ਤੁਰੰਤ ਹਰਕਤ ਵਿੱਚ ਆਣ ਕੇ ਲੋਕਾਂ ਦਾ ਬਚਾਅ ਕਰਨਾ ਚਾਹੀਦਾ। ਔਰ ਮੇਰੀ ਪੁਰਜ਼ੋਰ ਅਪੀਲ ਆ, ਨਹੀਂ ਤਾਂ ਅਸੀਂ ਵੱਡੇ ਤੋਂ ਵੱਡਾ ਐਕਸ਼ਨ ਕਰਾਂਗੇ। ਧੰਨਵਾਦ।